ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁੱਖੀ ਬਾਠ। ਜਿਸ ਤਰ੍ਹਾਂ ਆਪਾਂ ਸਾਰੇ ਪਹਿਲਾਂ ਹੀ ਵਾਕਫ ਹਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਬੜੀ ਤਬਾਹੀ ਮਚਾਈ ਹੋਈ ਹੈ। ਆਓ ਆਪਾਂ ਅੱਜ ਰਲ ਮਿਲ ਕੇ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਸ਼ਾਰਟ ਟਰਮ ਜਾਂ ਲੌਂਗ ਟਰਮ ਬੇਸ ਤੇ ਇਹਨਾਂ ਲੋੜਵੰਦਾਂ ਦੀ ਮਦਦ ਕਰ ਸਕਦੇ ਹਾਂ। ਪੰਜਾਬ ਭਵਨ ਸਰੀ ਕੈਨੇਡਾ ਵੱਲੋਂ ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਵਿੱਚ ਕਾਲ ਸੈਂਟਰ ਸਥਾਪਿਤ ਕੀਤਾ ਗਿਆ ਹੈ, ਜੋ ਕਿ ਲੋੜਵੰਦਾਂ ਨੂੰ ਲੱਭ ਕੇ, ਮਿਲ ਕੇ, ਉਹਨਾਂ ਨੂੰ ਵੈਰੀਫਾਈਡ ਕਰਕੇ, ਫਿਰ ਉਹਨਾਂ ਦੇ ਪਿੰਡ ਦੇ ਸਰਪੰਚ ਜਾਂ ਲੰਬੜਦਾਰ ਤੋਂ ਤਸਦੀਕ ਕਰਾ ਕੇ ਉਹ ਲੋੜਵੰਦ ਪਰਿਵਾਰ ਦੀ ਸਾਨੂੰ ਇਨਫੋਰਮੇਸ਼ਨ ਕੈਨੇਡਾ ਭੇਜਣਗੇ। ਅਸੀਂ ਤੁਹਾਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਹੰਬਲ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਪੰਜਾਬ ਭਵਨ ਵਾਲੇ 604 580 1000 ਨੰਬਰ ਤੇ ਫੋਨ ਕਰਕੇ ਆਪਣਾ ਨਾਂ ਲਿਖਾਓ, ਆਪਣਾ ਯੋਗਦਾਨ ਪਾਓ, ਤਾਂ ਕਿ ਅਸੀਂ ਉਹ ਵੈਰੀਫਾਈਡ, ਜਿਹੜੇ ਚੈੱਕ ਕੀਤੇ ਹੋਏ ਅਸਲੀ ਲੋੜਵੰਦ ਲੋਕ ਨੇ, ਉਹਨਾਂ ਦਾ ਸੰਪਰਕ ਨੰਬਰ ਅਸੀਂ ਤੁਹਾਨੂੰ ਦੇ ਸਕੀਏ, ਜਿਸ ਨਾਲ ਤੁਸੀਂ ਸਿੱਧੇ ਤੌਰ ਤੇ ਉਹਨਾਂ ਪਰਿਵਾਰਾਂ ਦੀ ਮਦਦ ਕਰ ਸਕਦੇ ਹੋ, ਉਹਨਾਂ ਬੱਚਿਆਂ ਦੀ ਪੜ੍ਹਾਈ ਦੀ ਫੀਸ ਦੇ ਸਕਦੇ ਹੋ, ਸ਼ਾਰਟ ਟਰਮ ਗੋਲ ਤੇ ਜਾਂ ਲੌਂਗ ਟਰਮ ਗੋਲ ਤੇ। ਆਓ ਇਹਨਾਂ ਲੋੜਵੰਦਾਂ ਦੀ ਮਦਦ ਕਰੀਏ ਤੇ ਵਾਹਿਗੁਰੂ ਦੀਆਂ ਬਲੈਸਿੰਗਸ, ਉਹਦੀਆਂ ਅਸੀਸਾਂ, ਉਹਦੀਆਂ ਦੁਆਵਾਂ ਪ੍ਰਾਪਤ ਕਰੀਏ। ਬਹੁਤ ਆਸ ਕਰਦੇ ਹਾਂ ਕਿ ਤੁਸੀਂ ਇਸ ਪ੍ਰੋਜੈਕਟ ਦੇ ਵਿੱਚ ਸਾਡਾ ਜ਼ਰੂਰ ਸਾਥ ਦਿਓਗੇ। ਇੱਕ ਗੱਲ ਕਲੀਅਰ ਕਰਦਾਂ ਕਿ ਪੰਜਾਬ ਭਵਨ ਜਾਂ ਸੁੱਖੀ ਬਾਠ ਨੇ ਕਦੀ ਕੋਈ ਫੰਡ ਰੇਜ਼ ਨਹੀਂ ਕੀਤਾ, ਕਦੀ ਕੋਈ ਪੈਸਾ ਕਿਸੇ ਤੋਂ ਨਹੀਂ ਫੜਦੇ। ਸਾਡਾ ਮੇਨ ਮਕਸਦ ਹੈ ਤੁਹਾਨੂੰ ਸਿੱਧੇ ਤੌਰ ਤੇ ਲੋੜਵੰਦ ਪਰਿਵਾਰ ਦੇ ਨਾਲ ਮਿਲਾ ਦੇਣਾ ਔਰ ਉਹਨਾਂ ਦੀ ਵੈਰੀਫਿਕੇਸ਼ਨ ਦੀ ਅਸੀਂ ਜ਼ਰੂਰ ਗਾਰੰਟੀ ਲਵਾਂਗੇ ਕਿ ਉਹ ਕੋਈ ਤੁਹਾਡੀ ਮਿਹਨਤ ਨਾਲ ਕਮਾਈ ਕੀਤੀ ਹੋਈ ਦਾ ਨਾਜਾਇਜ਼ ਫਾਇਦਾ ਨਹੀਂ ਉਠਾਊਗਾ ਕੋਈ। So thank you very much. God bless everybody.